ਪੁਲਿਸ ਵੱਲੋਂ ਵੱਖ-ਵੱਖ ਅਪਰਾਧਿਕ ਘਿਨਾਉਣੇ ਮਾਮਲਿਆਂ ਵਿੱਚ ਲੋੜੀਂਦਾ ਕੱਟੜ ਅਪਰਾਧੀ ਗ੍ਰਿਫਤਾਰ। ਦੱਸ ਦਈਏ ਕਿ ਜਲੰਧਰ ਦਿਹਾਤੀ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਨਸ਼ਾ ਤਸਕਰੀ, ਹਥਿਆਰਬੰਦ ਡਕੈਤੀ ਅਤੇ ਕਤਲ ਦੀ ਕੋਸ਼ਿਸ਼ ਸਮੇਤ ਕਈ ਘਿਨਾਉਣੇ ਮਾਮਲਿਆਂ ਵਿੱਚ ਸ਼ਾਮਲ ਇੱਕ ਬਦਨਾਮ ਅਪਰਾਧੀ ਅੰਮ੍ਰਿਤਪਾਲ ਸਿੰਘ ਉਰਫ ਅੰਬਾ ਨੂੰ ਗ੍ਰਿਫਤਾਰ ਕੀਤਾ ਹੈ। ਹੋਰ ਦੱਸ ਦਈਏ ਕਿ ਦੋਸ਼ੀ ਨੂੰ ਐਨਡੀਪੀਐਸ ਐਕਟ ਦੇ ਕੇਸ ਤਹਿਤ ਫਿਲੌਰ ਵਿੱਚ ਸਪੈਸ਼ਲ ਆਪਰੇਸ਼ਨ ਦੌਰਾਨ ਗ੍ਰਿਫਤਾਰ ਕੀਤਾ ਗਿਆ ਹੈ। ਇਸ ਆਪਰੇਸ਼ਨ ਦੀ ਅਗਵਾਈ ਇੰਸਪੈਕਟਰ ਸੰਜੀਵ ਕਪੂਰ, ਐਸਐਚਓ ਫਿਲੌਰ ਅਤੇ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਨੇ ਕੀਤੀ। ਪੂਰੀ ਖਬਰ ਦੇਖੋ ਇਸ ਵੀਡੀਓ ਦੇ ਅੰਦਰ। Bureau report, AAYEENA TV.
Phillaur police ਨੂੰ 2 ਦਿਨ ਪਹਿਲਾਂ ਬੜੀ ਵੱਡੀ ਸਫਲਤਾ ਮਿਲੀ ਹੈ, ਜਦੋਂ ਇਹਨਾਂ ਨੇ ਅੰਮ੍ਰਿਤਪਾਲ ਸਿੰਘ ਏਲੀਅਸ ਅੰਬਾ ਨਾਂ ਦਾ ਇੱਕ ਬਦਮਾਸ਼ ਹੈਗਾ, ਉਹਨੂੰ ਅਰੈਸਟ ਕੀਤਾ ਹੈਗਾ ਗੰਨਾ ਪਿੰਡ ਫਿਲੌਰ ਤੋਂ। ਇਹਦੀ ਮੈਂ ਬੈਕਗ੍ਰਾਉਂਡ ਦੱਸਣੀ ਚਾਹੁੰਦਾ। ਇਹ ਬੰਦੇ ਦੇ ਅਗੇਂਸਟ 15 ਕ੍ਰਿਮੀਨਲ ਪਰਚੇ ਦਰਜ ਹੈ, ਜਿਨ੍ਹਾਂ ਦੇ ਵਿੱਚ ਅਟੈਂਪਟ ਟੂ ਮਰਡਰ, ਡਕੈਤੀ, robbery, drug trafficking, fake currency, NDPS Act ਔਰ ਜਦੋਂ ਕਿਸੇ ਕੇਸ 'ਚ ਜੇਲ੍ਹ ਗਿਆ ਹੋਣਾ, ਪ੍ਰਿਜ਼ਨ ਐਕਟ ਦਾ ਵੀ ਪਰਚਾ ਹੈ, ਉੱਥੇ ਵੀ ਕੋਈ ਇਹਨੇ ਕਰਤੂਤ ਕੀਤੀ ਹੋਣੀ, ਉਹਦਾ ਵੀ ਇੱਕ ਪਰਚਾ ਦਰਜ ਹੈ। ਇਸ ਤੋਂ ਇਲਾਵਾ ਇਹ ਪੰਜ ਮੁਕੱਦਮਿਆਂ ਦੇ ਵਿੱਚ ਵਾਂਟਡ ਸੀ, ਭਗੌੜਾ ਸੀ, ਪੀਓ ਸੀਗਾ, ਜਿਹੜੇ ਕਿ ਲੋਹੀਆਂ ਦੇ ਵਿੱਚ ਸਾਡੇ ਆਰਮਜ਼ ਐਕਟ ਦਾ ਪੀਓ ਸੀਗਾ, ਸ਼ਾਹਕੋਟ ਦੇ ਵਿੱਚ ਇਹ ਚੋਰੀ ਦੇ ਕੇਸ ਦਾ ਪੀਓ ਸੀਗਾ। Then comes Noor Mahal, ਉੱਥੇ ਅਟੈਂਪਟ ਟੂ ਮਰਡਰ the case ਹੈਗਾ, ਉਹਦਾ ਪੀਓ ਸੀਗਾ। ਫਿਲੌਰ ਦੇ ਵਿੱਚ ਹੀ ਐਨਡੀਪੀਐਸ ਐਕਟ ਦਾ ਕੇਸ ਦਾ ਪੀਓ ਸੀਗਾ ਔਰ ਇਸੇ ਤਰੀਕੇ ਦੇ ਨਾਲ ਇਹ ਆਦਮਪੁਰ ਪੁਲਿਸ ਸਟੇਸ਼ਨ ਦੇ ਇੱਕ ਕੇਸ ਦਾ ਵੀ ਪੀਓ ਸੀਗਾ। ਸੋ ਪੰਜ ਮੁਕੱਦਮਿਆਂ ਦੇ ਵਿੱਚ ਵਾਂਟਡ ਸੀ। 2017 ਤੋਂ ਇਹ ਪੁਲਿਸ ਨੂੰ ਇਹਦੀ ਤਲਾਸ਼ ਸੀਗੀ ਔਰ ਇਹ ਬਹੁਤ ਹੀ ਅੱਛਾ ਐਕਸ਼ਨ ਜਿਹੜਾ ਫਿਲੌਰ ਪੁਲਿਸ ਨੇ ਕੀਤਾ ਹੈਗਾ। ਜਿਹੜਾ ਇਦਾਂ ਦਾ ਵਾਂਟਡ ਕ੍ਰਿਮੀਨਲ ਹੈਗਾ, ਉਹਨੂੰ ਅਰੈਸਟ ਕੀਤਾ, ਉਹਨੂੰ ਸਲਾਖਾਂ ਦੇ ਪਿੱਛੇ ਰੱਖਿਆ। ਹੁਣ ਇਹਦੀ ਰਿਮਾਂਡ ਦੇ ਦੌਰਾਨ ਇਹਦੀ ਇੰਟਰੋਗੇਸ਼ਨ ਚੱਲ ਰਹੀ ਹੈ ਔਰ ਸਾਨੂੰ ਉਮੀਦ ਹੈਗੀ ਆ ਵੀ ਇਹਦਾ ਸਾਰਾ ਨੈਟਵਰਕ ਜਿਹੜਾ ਵੀ ਇੰਨੇ ਚਿਰ ਇਹਨੇ ਹੋਰ ਕਿਹੜੇ ਮੋਡਿਊਲ ਜਿਹੜੇ ਆਪਣੇ ਨਾਲ ਰਲਾਏ ਹੈਗੇ ਆ, ਇਹਨੇ ਹੋਰ ਕਿਹੜੇ ਬਦਮਾਸ਼ ਆਪਣੇ ਨਾਲ ਰਲਾਏ ਹੈਗੇ ਆ, ਉਹਨਾਂ ਸਾਰਿਆਂ ਦਾ ਪਤਾ ਕਰਾਂਗੇ ਔਰ ਇਹਨੂੰ ਪੂਰੇ ਨੈਟਵਰਕ ਨੂੰ ਖਤਮ ਕਰਾਂਗੇ। Thank you.